ਹੈਲੋ एवਰੀਵਨ, ਤੁਹਾਡਾ ਗੁਰ ਅਰਸ਼ ਚੈਨਲ ਤੇ ਸਵਾਗਤ ਹੈ। Welcome to Gurarsh channel. ਅੱਜ ਅਸੀਂ ਮਾਂ ਬੋਲੀ ਕਿਤਾਬ ਵਿੱਚੋਂ ਸਫਾ ਨੰਬਰ 34, ਪੇਜ ਨੰਬਰ 34, ਮਾਤਰਾ ਦੁਲਾਵਾਂ, ਦੁਲਾਵਾਂ ਮਾਤਰਾ ਕਰਾਂਗੇ। ਦੁਲਾਵਾਂ ਮਾਤਰਾ ਦੇ ਨਿਸ਼ਾਨ ਦੇਖੋ ਇਸ ਤਰ੍ਹਾਂ ਦਾ ਹੁੰਦਾ ਹੈ। ਹਰ ਅੱਖਰ ਦੇ ਉੱਤੇ ਇਸ ਤਰ੍ਹਾਂ ਦੋ ਨਿਸ਼ਾਨ ਲੱਗੇ ਹੁੰਦੇ ਹਨ, ਜਿਸ ਨੂੰ ਅਸੀਂ ਦੁਲਾਵਾਂ ਆਖਦੇ ਹਾਂ। ਮੇਰੀ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਲਾਂ ਦੀ reading ਕਰ ਚੁੱਕੇ ਹੋ। ਉਸ ਵਿੱਚ ਲਾਂ ਦੀ ਮਾਤਰਾ ਤੇ ਇੱਕ ਇਸ ਤਰ੍ਹਾਂ ਦਾ ਸਿਰਫ ਇੱਕ ਸਾਈਨ ਹੁੰਦਾ ਹੈ ਅਤੇ ਦੁਲਾਵਾਂ ਦੇ ਉੱਤੇ ਦੋ ਤਰ੍ਹਾਂ ਇਸ ਤਰ੍ਹਾਂ ਲਾਈਨਾਂ ਲੱਗੀਆਂ ਹੁੰਦੀਆਂ ਹਨ, ਜਿਸ ਨੂੰ ਅਸੀਂ ਦੁਲਾਵਾਂ ਕਹਿੰਦੇ ਹਾਂ। ਠੀਕ ਹੈ ਜੀ। ਤੇ ਦੁਲਾਵਾਂ ਦੀ ਸਾਊਂਡ ਹੁੰਦੀ ਹੈ ਐ, ਐ। ਠੀਕ ਹੈ। ਜਿਵੇਂ ਪੱਪੇ ਦੁਲਾਵਾਂ ਪੈ, ਸੱਸੇ ਦੁਲਾਵਾਂ ਸੈ, ਮੰਮੇ ਦੁਲਾਵਾਂ ਮੈਂ। ਠੀਕ ਹੈ, ਇਸ ਦੀ ਸਾਊਂਡ ਕੀ ਹੁੰਦੀ ਹੈ? ਐ। ਚਲੋ ਸਟਾਰਟ ਕਰਦੇ ਹਾਂ। ਪੱਪੇ ਦੁਲਾਵਾਂ ਪੈ, ਰਾਰਾ ਪੈਰ। ਮੰਮੇ ਦੁਲਾਵਾਂ ਮੈਂ, ਨੰਨੇ ਕੰਨਾ ਨਾ, ਮੈਨਾ। ਥੱਥੇ ਦੁਲਾਵਾਂ ਥੈ, ਲੱਲੇ ਕੰਨਾ ਲਾ, ਥੈਲਾ। ਐੜੇ ਦੁਲਾਵਾਂ ਐ, ਨੰਨਾ ਕੱਕਾ, ਐਨਕ। ਕੱਕੇ ਦੁਲਾਵਾਂ ਕੈ, ਮੰਮਾ ਰਾਰੇ ਕੰਨਾ ਰਾ, ਕੈਮਰਾ। ਸੱਸੇ ਦੁਲਾਵਾਂ ਸੈ, ਨੰਨੇ ਸਿਹਾਰੀ ਨੀ, ਕੱਕਾ, ਸੈਨਿਕ। ਪੈਰ, ਮੈਨਾ, ਥੈਲਾ, ਐਨਕ, ਕੈਮਰਾ, ਸੈਨਿਕ। ਹੁਣ ਅਸੀਂ ਦੋ ਅੱਖਰੀ ਸ਼ਬਦ ਪੜ੍ਹਾਂਗੇ ਇਸ ਦੇ। ਸੱਸੇ ਦੁਲਾਵਾਂ ਸੈ, ਰਾਰਾ ਸੈਰ। ਪੱਪੇ ਦੁਲਾਵਾਂ ਪੈ, ਰਾਰਾ ਪੈਰ। ਵਾਵੇ ਦੁਲਾਵਾਂ ਵੈ, ਰਾਰਾ ਵੈਰ। ਖੱਖੇ ਦੁਲਾਵਾਂ ਖੈ, ਰਾਰਾ ਖੈਰ। ਪੱਪੇ ਦੁਲਾਵਾਂ ਪੈ, ੜਾੜਾ ਪੈੜ। ਗੱਗੇ ਦੁਲਾਵਾਂ ਗੈ, ਰਾਰਾ ਗੈਰ। ਲੱਲੇ ਦੁਲਾਵਾਂ ਲੈ, ਸੱਸਾ ਲੈਸ। ਗੱਗੇ ਦੁਲਾਵਾਂ ਗੈ, ਸੱਸਾ ਗੈਸ। ਪੱਪੇ ਦੁਲਾਵਾਂ ਪੈ, ਸੱਸੇ ਕੰਨਾ ਸਾ, ਪੈਸਾ। ਵਾਵੇ ਦੁਲਾਵਾਂ ਵੈ, ਸੱਸੇ ਕੰਨਾ ਸਾ, ਵੈਸਾ। ਜੱਜੇ ਦੁਲਾਵਾਂ ਜੈ, ਸੱਸੇ ਕੰਨਾ ਸਾ, ਜੈਸਾ। ਤੱਤੇ ਦੁਲਾਵਾਂ ਤੈ, ਸੱਸੇ ਕੰਨਾ ਸਾ, ਤੈਸਾ।
ਛੱਛੇ ਦੁਲਾਵਾਂ ਛੈ, ਨਾਣੇ ਬਿਹਾਰੀ ਨੀ, ਛੈਣੀ। ਖੱਖੇ ਦੁਲਾਵਾਂ ਖੈ, ਨਾਣੇ ਬਿਹਾਰੀ ਨੀ, ਖੈਣੀ। ਥੱਥੇ ਦੁਲਾਵਾਂ ਥੈ, ਲੱਲੇ ਬਿਹਾਰੀ ਲੀ, ਥੈਲੀ। ਪੱਪੇ ਦੁਲਾਵਾਂ ਪੈ, ਲੱਲੇ ਬਿਹਾਰੀ ਲੀ, ਪੈਲੀ। ਮੰਮੇ ਦੁਲਾਵਾਂ ਮੈਂ, ਨੰਨੇ ਕੰਨਾ ਨਾ, ਮੈਨਾ। ਸੱਸੇ ਦੁਲਾਵਾਂ ਸੈ, ਨੰਨੇ ਕੰਨਾ ਨਾ, ਸੈਨਾ। ਰਾਰੇ ਦੁਲਾਵਾਂ ਰੈ, ਨਾਣੇ ਕੰਨਾ ਨਾ, ਰਹਿਣਾ। ਜੱਜੇ ਦੁਲਾਵਾਂ ਜੈ, ਨੰਨੇ ਕੰਨਾ ਨਾ, ਜੈਨਾ। ਸੈਰ, ਪੈਰ, ਵੈਰ, ਖੈਰ, ਪੈੜ, ਗੈਰ, ਲੈਸ, ਗੈਸ। ਪੈਸਾ, ਵੈਸਾ, ਜੈਸਾ, ਤੈਸਾ। ਛੈਣੀ, ਖੈਣੀ, ਥੈਲੀ, ਪੈਲੀ। ਮੈਨਾ, ਸੈਨਾ, ਰਹਿਣਾ, ਜੈਨਾ। ਨੈਕਸਟ ਹੈ ਤਿੰਨ ਅੱਖਰੀ ਸ਼ਬਦ। ਐੜੇ ਦੁਲਾਵਾਂ ਐ, ਨੰਨਾ ਕੱਕਾ, ਐਨਕ। ਬੱਬੇ ਦੁਲਾਵਾਂ ਬੈ, ਠੱਠਾ ਕੱਕਾ, ਬੈਠਕ। ਬੱਬੇ ਦੁਲਾਵਾਂ ਬੈ, ਰਾਰਾ ਨੰਨਾ, ਬੈਰਨ। ਪੱਪੇ ਦੁਲਾਵਾਂ ਪੈ, ਦੱਦਾ ਲੱਲਾ, ਪੈਦਲ। ਗੱਗੇ ਦੁਲਾਵਾਂ ਗੈ, ਰਾਰਾ ਤੱਤਾ, ਗੈਰਤ। ਹਾਹੇ ਦੁਲਾਵਾਂ ਹੈ, ਰਾਰਾ ਤੱਤਾ, ਹੈਰਤ। ਸੱਸਾ ਫੱਫੇ ਦੁਲਾਵਾਂ ਫੈ, ਦੱਦਾ, ਸਫੈਦ। ਖੱਖਾ ਰਾਰੇ ਦੁਲਾਵਾਂ ਰੈ, ਤੱਤਾ, ਖਰੈਤ। ਵਾਵਾ ਲੱਲੇ ਦੁਲਾਵਾਂ ਲੈ, ਤੱਤਾ, ਵਲੈਤ। ਬੱਬਾ ਨੰਨੇ ਦੁਲਾਵਾਂ ਨੈ, ਨਾਣਾ, ਬਨੈਣ। ਜੱਜਾ ਵਾਵੇ ਦੁਲਾਵਾਂ ਵੈ, ਨਾਣਾ, ਜਵੈਣ। ਲੱਲਾ ਠੱਠੇ ਦੁਲਾਵਾਂ ਠੈ, ਤੱਤਾ, ਲਠੈਤ। ਕੱਕੇ ਦੁਲਾਵਾਂ ਕੈ, ਮੰਮਾ ਰਾਰੇ ਕੰਨਾ ਰਾ, ਕੈਮਰਾ। ਜੱਜੇ ਦੁਲਾਵਾਂ ਜ਼ੈ, ਬੱਬਾ ਰਾਰੇ ਕੰਨਾ ਰਾ, ਜ਼ੈਬਰਾ।
ਸ਼ੱਸ਼ੇ ਦੁਲਾਵਾਂ ਸ਼ੈ, ਤੱਤੇ ਕੰਨਾ ਤਾ ਨੰਨਾ, ਸ਼ੈਤਾਨ। ਐਨਕ, ਬੈਠਕ, ਬੈਰਨ। ਪੈਦਲ, ਗੈਰਤ, ਹੈਰਤ। ਸਫੇਦ, ਸਫੈਦ, ਖਰੈਤ, ਵਲੈਤ। ਬਨੈਣ, ਜਵੈਣ, ਲਠੈਤ। ਕੈਮਰਾ, ਜ਼ੈਬਰਾ, ਸ਼ੈਤਾਨ। ਹੁਣ ਅਸੀਂ ਇਸ ਦੀ ਵਾਕ ਰਚਨਾ ਪੜਾਂਗੇ। ਕੱਕੇ ਦੁਲਾਵਾਂ ਕੈ, ਲੱਲੇ ਕੰਨਾ ਲਾ ਸ਼ੱਸ਼ਾ, ਕੈਲਾਸ਼। ਮੰਮੇ ਲਾਵਾਂ ਮੇ, ਰਾਰੇ ਬਿਹਾਰੀ ਰੀ, ਮੇਰੀ। ਭੱਬੇ ਦੁਲਾਵਾਂ ਭੈ ਨਾਣਾ, ਭੈਣ। ਹਾਹੇ ਦੁਲਾਵਾਂ ਹੈ, ਹੈ। ਕੈਲਾਸ਼ ਮੇਰੀ ਭੈਣ ਹੈ। ਊੜੇ ਔਂਕੜ ਊ, ਸੱਸਾ ਉਸ, ਨੰਨੇ ਲਾਵਾਂ ਨੇ, ਨੇ। ਕੱਕੇ ਕੰਨਾ ਕਾ, ਲੱਲੇ ਬਿਹਾਰੀ ਲੀ, ਕਾਲੀ। ਐੜੇ ਦੁਲਾਵਾਂ ਐ, ਨੰਨਾ ਕੱਕਾ, ਐਨਕ। ਲੱਲੇ ਕੰਨਾ ਲਾ, ਈੜੀ ਬਿਹਾਰੀ ਈ, ਲਾਈ। ਹਾਹੇ ਦੁਲਾਵਾਂ ਹੈ, ਹੈ। ਉਸ ਨੇ ਕਾਲੀ ਐਨਕ ਲਾਈ ਹੈ। ਊੜੇ ਔਂਕੜ ਊ, ਹਾਹਾ ਉਹ, ਸੱਸਾ ਫੱਫੇ ਦੁਲਾਵਾਂ ਫੈ, ਦੱਦਾ ਸਫੈਦ, ਕੱਕਾ ਪੱਪਾ ਡਾੜੇ ਲਾਵਾਂ ੜੇ, ਕੱਪੜੇ, ਪੱਪਾ ਹਾਹੇ ਸਿਹਾਰੀ ਹੀ, ਨੰਨਾ ਦੱਦੇ ਬਿਹਾਰੀ ਦੀ, ਪਹਿਨਦੀ, ਹਾਹੇ ਦੁਲਾਵਾਂ ਹੈ, ਹੈ। ਉਹ ਸਫੈਦ ਕੱਪੜੇ ਪਹਿਨਦੀ ਹੈ। ਊੜੇ ਔਂਕੜ ਊ, ਹਾਹਾ ਉਹ, ਪੱਪੇ ਦੁਲਾਵਾਂ ਪੈ, ਦੱਦਾ ਲੱਲਾ, ਪੈਦਲ, ਚੱਚਾ ਲੱਲਾ ਚੱਲ, ਕੱਕੇ ਲਾਵਾਂ ਕੇ, ਕੇ, ਖੱਖੇ ਔਂਕੜ ਖੂ, ਸ਼ੱਸ਼ਾ ਖੁਸ਼, ਹਾਹੇ ਦੁਲਾਵਾਂ ਹੈ, ਹੈ। ਉਹ ਪੈਦਲ ਚੱਲ ਕੇ ਖੁਸ਼ ਹੈ। ਊੜੇ ਔਂਕੜ ਊ, ਸੱਸਾ ਉਸ, ਦੱਦੇ ਕੰਨਾ ਦਾ, ਦਾ, ਕੱਕੇ ਦੁਲਾਵਾਂ ਕੈ, ਮੰਮਾ ਰਾਰੇ ਕੰਨਾ ਰਾ, ਕੈਮਰਾ, ਬੱਬਾ ਹਾਹੇ ਔਂਕੜ ਹੂ ਤੱਤਾ, ਬਹੁਤ, ਪੱਪੇ ਸਿਹਾਰੀ ਪੀ, ਐੜੇ ਕੰਨਾ ਆ, ਰਾਰੇ ਕੰਨਾ ਰਾ, ਪਿਆਰਾ, ਹਾਹੇ ਦੁਲਾਵਾਂ ਹੈ, ਹੈ। ਉਸ ਦਾ ਕੈਮਰਾ ਬਹੁਤ ਪਿਆਰਾ ਹੈ। ਊੜੇ ਔਂਕੜ ਊ, ਹਾਹਾ ਉਹ, ਪੱਪੇ ਦੁਲਾਵਾਂ ਪੈ, ਸੱਸੇ ਲਾਵਾਂ ਸੇ, ਪੈਸੇ, ਵਾਵੇ ਕੰਨਾ ਵਾ, ਲੱਲੇ ਬਿਹਾਰੀ ਲੀ, ਵਾਲੀ, ਹਾਹੇ ਦੁਲਾਵਾਂ ਹੈ, ਹੈ। ਉਹ ਪੈਸੇ ਵਾਲੀ ਹੈ। ਪੱਪਾ ਰਾਰਾ ਪਰ, ਪੱਪੇ ਦੁਲਾਵਾਂ ਪੈ, ਸੱਸੇ ਲਾਵਾਂ ਸੇ, ਪੈਸੇ, ਦੱਦੇ ਬਿਹਾਰੀ ਦੀ, ਦੀ, ਊੜੇ ਔਂਕੜ ਊ, ਹਾਹਾ ਉਹ, ਪੱਪਾ ਰਾਰਾ, ਵਾਵੇ ਕੰਨਾ ਵਾ, ਹਾਹਾ ਪਰਵਾਹ, ਕੱਕਾ ਰਾਰਾ, ਦੱਦੇ ਬਿਹਾਰੀ ਦੀ, ਕਰਦੀ, ਹਾਹੇ ਦੁਲਾਵਾਂ ਹੈ, ਹੈ। ਪਰ ਪੈਸੇ ਦੀ ਉਹ ਪਰਵਾਹ ਕਰਦੀ ਹੈ।
ਪੱਪੇ ਦੁਲਾਵਾਂ ਪੈ, ਸੱਸੇ ਕੰਨਾ ਸਾ, ਪੈਸਾ। ਹਾਹੇ ਸਿਹਾਰੀ ਹੀ, ਸੱਸੇ ਕੰਨਾ ਸਾ ਬੱਬਾ, ਹਿਸਾਬ। ਨੰਨੇ ਕੰਨਾ ਨਾ ਲੱਲਾ, ਨਾਲ। ਖੱਖਾ ਰਾਰਾ ਚੱਚਾ, ਖਰਚ। ਕੱਕਾ ਰਾਰਾ ਦੱਦੇ ਬਿਹਾਰੀ ਦੀ, ਕਰਦੀ। ਹਾਹੇ ਦੁਲਾਵਾਂ ਹੈ, ਹੈ। ਪੈਸਾ ਹਿਸਾਬ ਨਾਲ ਖਰਚ ਕਰਦੀ ਹੈ। ਕੈਲਾਸ਼ ਮੇਰੀ ਭੈਣ ਹੈ। ਉਸ ਨੇ ਕਾਲੀ ਐਨਕ ਲਾਈ ਹੈ। ਉਹ ਸਫੈਦ ਕੱਪੜੇ ਪਹਿਨਦੀ ਹੈ। ਉਹ ਪੈਦਲ ਚੱਲ ਕੇ ਖੁਸ਼ ਹੈ। ਉਸ ਦਾ ਕੈਮਰਾ ਬਹੁਤ ਪਿਆਰਾ ਹੈ। ਉਹ ਪੈਸੇ ਵਾਲੀ ਹੈ, ਪਰ ਪੈਸੇ ਦੀ ਉਹ ਪਰਵਾਹ ਕਰਦੀ ਹੈ। ਪੈਸਾ ਹਿਸਾਬ ਨਾਲ ਖਰਚ ਕਰਦੀ ਹੈ। ਧੰਨਵਾਦ।